ਦੇ ਵਿੱਚ ਬੇਅਦਬੀ ਕਲਚਰ ਚੱਲ ਰਿਹਾ। ਜਦੋਂ ਵੀ ਕਿਤੇ ਬੇਅਦਬੀ ਹੁੰਦੀ ਆ, ਅਸੀਂ ਆਉਂਦੇ ਆ, ਅਰਦਾਸ ਕਰਦੇ ਆ, ਪਸ਼ਚਾਤਾਪ ਲਈ ਪਾਠ ਕਰਦੇ ਆ, ਸਰੂਪ ਗੋਇੰਦਵਾਲ ਸਾਹਿਬ ਚਲੇ ਜਾਂਦੇ ਆ ਤੇ ਮਸਲਾ ਖਤਮ ਹੋ ਜਾਂਦਾ। ਅੱਜ ਆ ਟੋਏ 'ਚ ਦੇਖ ਸਕਦੇ ਹੋ ਕਿਵੇਂ ਇਹ ਗ੍ਰੰਥ ਸਾਡੇ ਪਏ ਹੋਏ ਆ। ਇਹਦਾ ਕਾਰਨ ਕੀ ਹੈ? ਕੋਈ ਆਮ ਭੁੱਲੜ ਬੰਦਾ, ਅਣਜਾਣ ਬੰਦਾ ਗਲਤੀ ਕਰ ਸਕਦਾ ਹੈ, ਪਰ ਯੂਨੀਵਰਸਿਟੀ ਗਲਤੀ ਨਹੀਂ ਕਰਦੀ, ਸਾਜ਼ਿਸ਼ ਕਰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਬਾਗਬਾਨੀ ਵਿਭਾਗ ਦੇ ਵਿੱਚ ਖੜੇ ਹਾਂ। ਜਿਸ ਤਰੀਕੇ ਨਾਲ ਸਮੁੱਚੇ ਪੰਥ ਨੂੰ ਪਤਾ ਲੱਗ ਚੁੱਕਾ ਹੈ ਕਿ ਕੱਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਭਾਈ ਕਾਹਨ ਸਿੰਘ ਨਾਭਾ ਜੀ ਵੱਲੋਂ ਲਿਖਤ ਮਹਾਨ ਕੋਸ਼, ਜਿਹੜਾ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ ਪੰਜਾਬ ਸਰਕਾਰ ਦੇ ਵੱਲੋਂ ਇੱਕ ਪ੍ਰੋਜੈਕਟ ਮਿਲਿਆ ਸੀ ਕਿ ਮਹਾਨ ਕੋਸ਼ ਨੂੰ ਦੇਖ ਕੇ ਦੁਬਾਰਾ ਪੰਜਾਬੀ ਯੂਨੀਵਰਸਿਟੀ ਦੇ ਲੋਗੋ ਦੇ ਹੇਠ ਦੁਬਾਰਾ ਛਾਪਣਾ ਹੈ, ਔਰ ਪੰਜਾਬੀ ਯੂਨੀਵਰਸਿਟੀ ਨੇ ਇਸ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਦੁਬਾਰਾ ਮਹਾਨ ਕੋਸ਼ ਨੂੰ ਤਿੰਨਾਂ ਭਾਸ਼ਾਵਾਂ ਦੇ ਵਿੱਚ ਲਿਖਿਆ, ਪੰਜਾਬੀ, ਹਿੰਦੀ ਅਤੇ ਅੰਗਰੇਜ਼ੀ। ਪਰ ਜਦੋਂ ਪੰਜਾਬੀ ਯੂਨੀਵਰਸਿਟੀ ਨੇ ਮਹਾਨ ਕੋਸ਼ ਨੂੰ ਦੇਖ ਕੇ ਟਰਾਂਸਲੇਟ ਕੀਤਾ, ਇਸ ਦੇ ਵਿੱਚ ਲਗਭਗ ਤੀਹ ਤੋਂ ਪੈਂਤੀ ਹਜ਼ਾਰ ਗਲਤੀਆਂ ਕੀਤੀਆਂ, ਜਦ ਕਿ ਭਾਈ ਕਾਹਨ ਸਿੰਘ ਨਾਭਾ ਜੀ ਨੇ ਜਦੋਂ ਇਸ ਮਹਾਨ ਕੋਸ਼ ਨੂੰ ਲਿਖਿਆ, ਇਸ ਦੇ ਵਿੱਚ ਲਗਭਗ ਪੈਂਹਠ ਹਜ਼ਾਰ ਐਂਟਰੀਆਂ ਭਾਵ ਕਿ ਇਦਰਾਜ ਦਰਜ ਹਨ, ਜਿਨ੍ਹਾਂ ਨੂੰ ਲਿਖਣ ਦੇ ਲਈ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਕਮੇਟੀ ਨੇ ਲਿਖਦਿਆਂ ਸਮਿਆਂ ਤੀਹ ਤੋਂ ਪੈਂਤੀ ਹਜ਼ਾਰ ਜਿਹੜੀਆਂ ਗਲਤੀਆਂ ਉਹ ਕਰ ਦਿੱਤੀਆਂ। ਜਦੋਂ ਇਹ ਮਹਾਨ ਕੋਸ਼ ਛਪ ਕੇ ਸੰਗਤ ਦੇ ਵਿਦਵਾਨਾਂ ਦੇ ਕੋਲ ਪਹੁੰਚਿਆ ਤਾਂ ਉਹਨਾਂ ਦੇ ਵੱਲੋਂ ਇਸ ਦੇ ਉੱਪਰ ਇਤਰਾਜ਼ ਜਤਾਇਆ ਗਿਆ। ਇਤਰਾਜ਼ ਜਤਾਉਣ ਤੋਂ ਬਾਅਦ ਸਰਕਾਰ ਦੇ ਵੱਲੋਂ ਇਸ ਮਹਾਨ ਕੋਸ਼ ਨੂੰ ਸੰਗਤ ਦੇ ਵਿੱਚ ਵੇਚਣ ਤੋਂ, ਸੇਲ ਆਊਟ ਕਰਨ ਤੋਂ ਪਾਬੰਦੀ ਲਗਾ ਦਿੱਤੀ ਗਈ, ਜਿਸ ਤੋਂ ਬਾਅਦ ਇਹ ਮਹਾਨ ਕੋਸ਼ ਇੱਕ ਸਟਾਕ ਦੇ ਰੂਪ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪਿਆ ਰਿਹਾ। ਪਿਛਲੇ ਦਿਨੀ ਸਪੀਕਰ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣਦੀ ਆ ਕਿ ਇਸ ਮਹਾਨ ਕੋਸ਼ ਨੂੰ, ਜਿਹੜਾ ਕਿ ਗਲਤ ਐਂਟਰੀਆਂ ਦੇ ਨਾਲ ਪਬਲਿਸ਼ ਹੋ ਚੁੱਕਾ ਹੈ, ਜਿਸ ਦੀਆਂ ਕਿ ਪੰਦਰਾਂ ਤੋਂ ਵੀਹ ਹਜ਼ਾਰ ਕਾਪੀਆਂ ਨੇ, ਇਸ ਨੂੰ ਵੇਚਿਆ ਨਹੀਂ ਜਾਵੇਗਾ, ਇਸ ਨੂੰ ਖਤਮ ਕੀਤਾ ਜਾਵੇਗਾ। ਕਿਉਂ? ਕਿਉਂਕਿ ਯੂਨੀਵਰਸਿਟੀ ਦਾ ਜਦੋਂ ਲੋਗੋ ਲੋਗੋ ਲਾ ਕੇ ਕਿਸੇ ਕਿਤਾਬ ਦੇ ਉੱਪਰ, ਕਿਸੇ ਕੋਸ਼ ਦੇ ਉੱਪਰ ਆਮ ਸੰਗਤ ਦੇ ਵਿੱਚ ਜਾਂਦਾ ਔਰ ਜਦੋਂ ਗਲਤ ਜਾਣਕਾਰੀ ਲੋਕਾਂ ਦੇ ਵਿੱਚ ਜਾਵੇਗੀ ਤੇ ਇਹ ਆਉਣ ਵਾਲੀਆਂ ਪੀੜ੍ਹੀਆਂ ਜਦੋਂ ਇੱਕ ਅਥੈਂਟਿਕ ਕੋਸ਼ ਦੇ ਤੌਰ ਤੇ, ਇਨਸਾਈਕਲੋਪੀਡੀਆ ਦੇ ਤੌਰ ਤੇ ਇਸ ਨੂੰ ਕੋਟ ਕਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਇੱਕ ਡਿਸਟੋਰਸ਼ਨ ਪੈਦਾ ਹੋਏਗੀ ਕਿ ਇਹ ਗਲਤ ਐਂਟਰੀਆਂ ਵਾਲਾ ਮਹਾਨ ਕੋਸ਼ ਸੰਗਤ ਦੇ ਵਿੱਚ ਕਨਫਿਊਜ਼ਨ ਪੈਦਾ ਕਰੇਗਾ। ਕਿਉਂਕਿ ਇਹ ਮਹਾਨ ਕੋਸ਼ ਉਹ ਆ ਜਿਸ ਦੀ ਮਹੱਤਤਾ ਇਹ ਆ ਕਿ ਭਾਈ ਕਾਹਨ ਸਿੰਘ ਨਾਭਾ ਜੀ ਨੇ ਬਾਈ ਸਾਲ ਲਗਾ ਕੇ ਮਹਾਨ ਕੋਸ਼ ਨੂੰ ਲਿਖਿਆ, ਜਿਸ ਦੇ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਜਿੰਨੇ ਵੀ ਸੰਕਲਪ, ਜਿੰਨੇ ਵੀ ਸਿਧਾਂਤ, ਉਹਨਾਂ ਦੀ ਵਿਆਖਿਆ ਕੀਤੀ ਗਈ। ਇਸ ਤੋਂ ਇਲਾਵਾ ਇਸ ਦੇ ਵਿੱਚ ਜਿਹੜੇ ਗੀਤਾ ਦੇ ਸ਼ਲੋਕ ਨੇ ਉਹ ਵੀ ਦਰਜ ਕੀਤੇ ਗਏ, ਉਹਨਾਂ ਦੀ ਵੀ ਵਿਆਖਿਆ ਕੀਤੀ ਗਈ।
ਚਾਰ ਵੇਦਾਂ ਦੇ ਸ਼ਲੋਕ, ਇਸ ਤੋਂ ਇਲਾਵਾ ਕੁਰਾਨ ਦੀਆਂ ਆਇਤਾਂ, ਇਸ ਤੋਂ ਇਲਾਵਾ ਪਵਿੱਤਰ ਬਾਈਬਲ ਦੇ ਵਿੱਚ ਜਿੰਨੀਆਂ ਵੀ ਰਾਈਟਿੰਗਸ ਨੇ ਉਹਨਾਂ ਦੇ ਹਵਾਲੇ ਵੀ ਭਾਈ ਕਾਹਨ ਸਿੰਘ ਨਾਭਾ ਜੀ ਨੇ ਉਹਨਾਂ ਦੇ ਸਿਧਾਂਤਾਂ ਦਾ, ਉਹਨਾਂ ਦੇ ਸੰਕਲਪਾਂ ਦਾ ਮਹਾਨ ਕੋਸ਼ ਦੇ ਵਿੱਚ ਵਿਆਖਿਆ ਕੀਤੀ ਹੋਈ ਆ। ਇਸ ਤੋਂ ਇਲਾਵਾ ਸਿੱਖ ਧਰਮ ਦੇ ਨਾਲ ਸੰਬੰਧਿਤ ਜਿੰਨੇ ਵੀ ਸੈਕੰਡਰੀ ਔਰ ਪ੍ਰਾਇਮਰੀ ਸੋਰਸਸ ਨੇ, ਜਿਵੇਂ ਕਿ ਦਸਮ ਗ੍ਰੰਥ ਸਾਹਿਬ, ਸਰਬਲੋਹ ਗ੍ਰੰਥ ਔਰ ਇਸ ਤੋਂ ਇਲਾਵਾ ਹੋਰ ਜਿੰਨੇ ਵੀ ਪੁਰਾਤਨ ਗ੍ਰੰਥ ਨੇ, ਉਹਨਾਂ ਦੇ ਉਹਨਾਂ ਦੀਆਂ ਐਂਟਰੀਆਂ, ਉਹਨਾਂ ਦੇ ਹਵਾਲੇ ਮਹਾਨ ਕੋਸ਼ ਦੇ ਵਿੱਚ ਦਰਜ ਨੇ। ਮੇਰੇ ਕਹਿਣ ਤੋਂ ਭਾਵ ਇਹ ਆ ਕਿ ਮਹਾਨ ਕੋਸ਼ ਇਕੱਲੇ ਸਿੱਖ ਧਰਮ ਜਾਂ ਭਾਈ ਗੁਰਦਾਸ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਨੂੰ ਨਹੀਂ ਪ੍ਰਗਟ ਕਰਦਾ, ਭਾਵ ਕਿ ਸਮੁੱਚੇ ਧਰਮਾਂ ਦੇ ਧਰਮ ਗ੍ਰੰਥਾਂ ਦੇ ਸੰਕਲਪਾਂ ਦੇ ਸਿਧਾਂਤਾਂ ਨੂੰ ਆਮ ਸੰਗਤ ਦੇ ਸਾਹਮਣੇ ਪੇਸ਼ ਕਰਦਾ। ਔਰ ਜੇ ਇਹ ਗਲਤ ਚੀਜ਼ਾਂ, ਇਹਨਾਂ ਦੀ ਗਲਤ ਵਿਆਖਿਆ ਆਮ ਲੋਕਾਂ ਦੇ ਵਿੱਚ ਜਾਂਦੀ, ਉਹਨਾਂ ਨੇ ਅੱਗੇ ਇਸ ਤਰੀਕੇ ਨੂੰ ਕੋਟ ਕਰਕੇ ਗਲਤ ਵਿਆਖਿਆ ਹੋਣੀ ਸ਼ੁਰੂ ਹੋ ਜਾਣੀ ਸੀ, ਜਿਸ ਕਰਕੇ ਪੰਜਾਬ ਸਰਕਾਰ ਨੇ ਇਹ ਫੈਸਲਾ ਲਿਆ ਕਿ ਮਹਾਨ ਕੋਸ਼ ਮਹਾਨ ਕੋਸ਼ ਨੂੰ ਖਤਮ ਕੀਤਾ ਜਾਵੇ, ਭਾਵ ਕਿ ਨਸ਼ਟ ਕਰ ਲਿਆ ਜਾਵੇ। ਔਰ ਜਦੋਂ ਯੂਨੀਵਰਸਿਟੀ ਨੇ ਉਸ ਨੂੰ ਖਤਮ ਕਰਨ ਬਾਰੇ ਸੋਚਿਆ, ਉਸ ਸਮੇਂ ਵੀਸੀ ਸਾਹਿਬ ਦੇ ਕਿਸੇ ਸਲਾਹਕਾਰ ਨੇ, ਨਿੱਜੀ ਸਲਾਹਕਾਰ ਨੇ ਸਲਾਹ ਦਿੱਤੀ ਕਿ ਇਸ ਮਹਾਨ ਕੋਸ਼ ਨੂੰ ਈਕੋ ਫ੍ਰੈਂਡਲੀ ਹੋਣ ਦੇ ਨਾਤੇ ਆਪਾਂ ਇੱਕ ਮਿੱਟੀ ਦੇ ਖੱਡੇ ਪੱਟ ਕੇ ਉਹਨਾਂ ਦੇ ਵਿੱਚ ਸੁੱਟ ਕੇ ਉੱਪਰ ਪਾਣੀ ਪਾ ਕੇ ਮਹਾਨ ਕੋਸ਼ ਨੂੰ ਪਾਣੀ ਦੇ ਨਾਲ ਗਾਲ ਕੇ ਇਕੋ ਫ੍ਰੈਂਡਲੀ ਹੋਣ ਦਾ ਮੈਸੇਜ ਦੇ ਕੇ ਆਪਾਂ ਮਹਾਨ ਕੋਸ਼ ਨੂੰ ਇਸ ਤਰੀਕੇ ਨਾਲ ਨਸ਼ਟ ਕਰਦੇ ਹਾਂ। ਇਹ ਮਹਾਨ ਕੋਸ਼ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਆ, ਹੋਰ ਪਵਿੱਤਰ ਗ੍ਰੰਥਾਂ ਦੀ ਬਾਣੀ ਦਰਜ ਆ। ਇਹਨਾਂ ਨੇ ਇਸ ਚੀਜ਼ ਨੂੰ ਲੈ ਕੇ ਘੋਰ ਬੇਅਦਬੀ ਕੀਤੀ। ਯੂਨੀਵਰਸਿਟੀ ਦੇ ਵਿੱਚ ਚਾਰ ਧਰਮਾਂ ਦੇ ਵਿਭਾਗ ਹੋਣ ਦੇ ਨਾਤੇ ਇਹਨਾਂ ਕਿਸੇ ਵੀ ਇੱਕ ਧਰਮ ਅਧਿਐਨ ਦੇ ਪ੍ਰੋਫੈਸਰ ਨੂੰ ਨਹੀਂ ਪੁੱਛਿਆ ਕਿ ਇਸ ਧਾਰਮਿਕ ਪੋਥੀ ਦੀ, ਇਹ ਮਹਾਨ ਕੋਸ਼ ਇੱਕ ਕਿਤਾਬ ਨਹੀਂ ਹੈ, ਇਹ ਇੱਕ ਕੋਸ਼ ਨਹੀਂ ਹੈ, ਇਹ ਸਮੁੱਚੇ ਧਰਮਾਂ ਦੀ ਬਾਣੀਆਂ ਦੀ ਵਿਆਖਿਆ ਕਰਦਾ ਹੋਇਆ ਇਹ ਧਾਰਮਿਕ ਪੋਥੀ ਹੈ। ਔਰ ਧਾਰਮਿਕ ਪੋਥੀ ਨੂੰ ਜਦੋਂ ਸੰਸਕਾਰ ਕਰਨਾ ਹੈ ਜਾਂ ਨਸ਼ਟ ਕਰਨਾ ਹੈ, ਉਹਦੀ ਪੰਥ ਦੇ ਵਿੱਚ ਇੱਕ ਮਰਿਆਦਾ ਹੈ, ਇੱਕ ਵਿਧੀਵਤ ਤਰੀਕਾ ਹੈ। ਇਹਨਾਂ ਨੇ ਕਿਸੇ ਵੀ ਧਾਰਮਿਕ ਬੰਦੇ ਦੀ, ਕਿਸੇ ਸਿੰਘ ਸਾਹਿਬਾਨ ਦੀ, ਕਿਸੇ ਐਸਜੀਪੀਸੀ ਦੇ ਮੈਂਬਰ ਦੀ, ਕਿਸੇ ਧਰਮ ਅਧਿਐਨ ਦੇ ਪ੍ਰੋਫੈਸਰ ਦੀ ਸਲਾਹ ਨਾ ਲੈਂਦਿਆਂ ਹੋਇਆਂ ਮਹਾਨ ਕੋਸ਼ ਦੀ ਬੇਅਦਬੀ ਕੀਤੀ ਆ। ਉਹ ਬੇਅਦਬੀ ਸਾਰੇ ਪੰਥ ਦੇ ਸਾਹਮਣੇ, ਸਾਰੇ ਜਗਤ ਦੇ ਸਾਹਮਣੇ ਨਸ਼ਰ ਹੋਈ ਆ। ਔਰ ਯੂਨੀਵਰਸਿਟੀ ਨੇ ਇਸ ਘੋਰ ਬੇਅਦਬੀ ਨੂੰ ਲੈ ਕੇ ਅਸੀਂ ਵਿਦਿਆਰਥੀਆਂ ਨੇ ਇਕੱਠੇ ਹੋ ਕੇ ਰੋਸ ਮੁਜ਼ਾਹਰਾ ਕੀਤਾ ਔਰ ਅੱਜ ਸਾਡੇ ਕੋਲੇ ਸਿੰਘ ਸਾਹਿਬਾਨ ਔਰ ਐਸਜੀਪੀਸੀ ਦੇ ਨੁਮਾਇੰਦੇ ਪਹੁੰਚੇ ਨੇ, ਪ੍ਰਸ਼ਾਸਨ ਪਹੁੰਚਿਆ। ਸੰਗਤ ਦੇ ਸਾਹਮਣੇ ਇਸ ਤਰੀਕੇ ਨਾਲ ਨਿਆਂ ਹੋਇਆ ਕਿ ਮਹਾਨ ਕੋਸ਼ ਨੂੰ ਇੱਕ ਸੁਚੱਜੇ ਢੰਗ ਦੇ ਨਾਲ, ਵਿਧੀਵਤ ਤਰੀਕੇ ਦੇ ਨਾਲ ਗੋਇੰਦਵਾਲ ਸਾਹਿਬ ਲਿਜਾਇਆ ਜਾਏਗਾ। ਉੱਥੇ ਜਾ ਕੇ ਇਹ ਮਹਾਨ ਕੋਸ਼ ਦੇ ਪੋਥੀਆਂ ਦਾ ਸੰਸਕਾਰ ਕੀਤਾ ਜਾਏਗਾ। ਔਰ ਜਿਨ੍ਹਾਂ ਅਧਿਕਾਰੀਆਂ ਨੇ ਇਹ ਘੋਰ ਬੇਅਦਬੀ ਕੀਤੀ ਹੈ, ਜਿਨ੍ਹਾਂ ਦੀ ਸੁਪਰਵਿਜ਼ਨ ਦੇ ਵਿੱਚ ਮਹਾਨ ਕੋਸ਼ ਨੂੰ ਪੈਰਾਂ ਦੇ ਵਿੱਚ ਰੋਲਿਆ ਗਿਆ, ਉਹਨਾਂ ਦੇ ਅੰਗ ਪਾੜ-ਪਾੜ ਕੇ ਸੁੱਟੇ ਗਏ ਆ, ਉਹਨਾਂ ਅਧਿਕਾਰੀਆਂ ਨੂੰ ਸਸਪੈਂਡ ਕੀਤਾ ਜਾਵੇਗਾ। ਔਰ ਇਸ ਦੇ ਪਸ਼ਚਾਤਾਪ ਦੇ ਵਾਸਤੇ ਸ੍ਰੀ ਗੁਰੂ ਗ੍ਰੰਥ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਪ੍ਰਕਾਸ਼ ਕਰਕੇ ਪਸ਼ਚਾਤਾਪ ਦੇ ਵਾਸਤੇ ਅਰਦਾਸ ਬੇਨਤੀ ਕੀਤੀ ਜਾਵੇਗੀ।
ਦੇ ਵਿੱਚ ਬੇਅਦਬੀ ਕਲਚਰ ਚੱਲ ਰਿਹਾ। ਜਦੋਂ ਵੀ ਕਿਤੇ ਬੇਅਦਬੀ ਹੁੰਦੀ ਆ, ਅਸੀਂ ਆਉਂਦੇ ਆ, ਅਰਦਾਸ ਕਰਦੇ ਆ, ਪਸ਼ਚਾਤਾਪ ਲਈ ਪਾਠ ਕਰਦੇ ਆ, ਸਰੂਪ ਗੋਇੰਦਵਾਲ ਸਾਹਿਬ ਚਲੇ ਜਾਂਦੇ ਆ ਤੇ ਮਸਲਾ ਖਤਮ ਹੋ ਜਾਂਦਾ। ਅੱਜ ਆ ਟੋਏ 'ਚ ਦੇਖ ਸਕਦੇ ਹੋ ਕਿਵੇਂ ਇਹ ਗ੍ਰੰਥ ਸਾਡੇ ਪਏ ਹੋਏ ਆ।
ਇਹਦਾ ਕਾਰਨ ਕੀ ਹੈ? ਕੋਈ ਆਮ ਭੁੱਲੜ ਬੰਦਾ, ਅਣਜਾਣ ਬੰਦਾ ਗਲਤੀ ਕਰ ਸਕਦਾ ਹੈ, ਪਰ ਯੂਨੀਵਰਸਿਟੀ ਗਲਤੀ ਨਹੀਂ ਕਰਦੀ, ਸਾਜ਼ਿਸ਼ ਕਰਦੀ ਹੈ। ਸਾਡੇ ਸਾਹਿਤ ਨੂੰ ਕਿਸ ਤਰੀਕੇ ਨਾਲ ਗਾਲਿਆ ਜਾਂਦਾ, ਕਰੋੜਾਂ ਰੁਪਈਆ ਇਸ ਕੋਸ਼ ਨੂੰ ਯੂਨੀਵਰਸਿਟੀ ਨੂੰ ਜ਼ਿੰਮੇਵਾਰੀ ਦਿੱਤੀ ਗਈ ਕਿ ਤੁਸੀਂ ਇਹਨੂੰ ਸਹੀ ਤਰੀਕੇ ਨਾਲ ਛਾਪੋ, ਪਰ ਪੈਂਤੀ ਹਜ਼ਾਰ ਗਲਤੀ ਕਰ ਦੇਣੀ, ਉਹਨਾਂ ਬੰਦਿਆਂ ਦੇ ਅੰਦਰ ਕਿੰਨਾ ਜ਼ਹਿਰ ਹੋਊਗਾ ਵੀ ਇਹ ਕੋਸ਼ ਸਿੱਖ ਵਿਦਿਆਰਥੀਆਂ ਦੇ ਕੰਮ ਆਉਣਾ, ਜਿਨ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਵਿਆਖਿਆ ਪੜ੍ਹਨੀ ਹੈ, ਜਿਨ੍ਹਾਂ ਧਰਮ ਨੂੰ ਪੜ੍ਹਨਾ, ਉਹਨਾਂ ਇਸ ਕੋਸ਼ ਨੂੰ ਪੜ੍ਹਨਾ। ਉਹਨਾਂ ਬੰਦਿਆਂ ਨੇ ਦਸ ਸਾਲ ਲਾ ਕੇ ਇਸ ਕੋਸ਼ ਨੂੰ ਗਾਲਿਆ, ਕਰੋੜਾਂ ਰੁਪਈਆ ਹਜਮ ਕੀਤਾ। ਇਸ ਕੋਸ਼ ਦੀ ਬੇਅਦਬੀ ਹੁਣ ਨਹੀਂ ਹੋਈ, ਪਿਛਲੇ ਦਸਾਂ ਸਾਲਾਂ ਦੇ ਵਿੱਚ ਹੋਈ, ਕਿਉਂਕਿ ਯੂਨੀਵਰਸਿਟੀਆਂ ਦੇ ਵਿੱਚ ਇਹੋ ਜਿਹੀਆਂ ਧਿਰਾਂ ਵੜ ਗਈਆਂ, ਉਹਨਾਂ ਨੇ ਤਹੱਈਆ ਕੀਤਾ ਹੋਇਆ ਕਿ ਕਿਵੇਂ ਨਾ ਕਿਵੇਂ ਕਰਕੇ ਸਿੱਖ ਸਿਧਾਂਤਾਂ ਨੂੰ ਖੋਰਾ ਲਾਉਣਾ ਆ। ਅਸੀਂ ਅਕਸਰ ਯੂਨੀਵਰਸਿਟੀਆਂ 'ਚ ਬੋਲਦੇ, ਚਾਹੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੋਵੇ, ਚਾਹੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਹੋਵੇ, ਯੂਨੀਵਰਸਿਟੀ ਜਿਸ ਖਿੱਤੇ ਦੇ ਵਿੱਚ ਹੁੰਦੀ ਆ, ਉੱਥੋਂ ਦੇ ਕਲਚਰ ਦੀ, ਉੱਥੋਂ ਦੇ ਸੱਭਿਆਚਾਰ ਦੀ ਕਸਟੋਡੀਅਨ ਹੁੰਦੀ, ਗਾਰਡੀਅਨ ਹੁੰਦੀ ਆ। ਤਾਂ ਕਰਕੇ ਇਹਨਾਂ ਕੋਲੋਂ ਰਾਏ ਮੰਗੀ ਜਾਂਦੀ ਆ, ਤਾਂ ਕਰਕੇ ਇਹਨਾਂ ਦੀ ਜ਼ਿੰਮੇਵਾਰੀ ਸਮਝੀ ਜਾਂਦੀ ਹੈ ਕੋਈ ਚੰਗੀ ਗੱਲ ਦੱਸਣਗੇ। ਪਰ ਅੱਜ ਵਾਈਸ ਚਾਂਸਲਰ ਸਾਹਿਬ ਇੱਥੇ ਗਲਤੀ ਮੰਨ ਰਹੇ ਆ। ਇਹ ਕਿੱਡੀ ਵੱਡੀ ਤਰਾਸਦੀ ਆ ਕਿ ਅਸੀਂ ਪੰਜਾਬ ਦੀ ਧਰਤੀ ਤੇ ਹੋ ਕੇ ਸਿੱਖ ਵਿਦਿਆਰਥੀ ਇੱਥੇ ਆਵਾਜ਼ ਚੱਕ ਰਹੇ ਆ, ਪਰ ਸਿੱਖ ਪ੍ਰੋਫੈਸਰ ਆਵਾਜ਼ ਚੱਕ ਰਹੇ ਆ। ਪਰ ਅਜਿਹਾ ਵਾਪਰ ਕਿਉਂ ਰਿਹਾ? ਇਹ ਸਾਨੂੰ ਇਹਦੀ ਸੰਜੀਦਗੀ ਸਮਝਣੀ ਪਊਗੀ। ਇਹ ਇਕੱਲਾ ਇੱਕ ਗ੍ਰੰਥ ਨਹੀਂ ਆ, ਹੋਰ ਕਈ ਕਿਤਾਬਾਂ ਨੇ, ਕਈ ਪੀ ਐਚ ਡੀਆਂ ਨੇ, ਕਈ ਥੀਸਿਸ ਨੇ, ਜਿਨ੍ਹਾਂ ਦੇ ਵਿੱਚ ਸਿੱਖ ਸਿਧਾਂਤਾਂ ਦੇ ਵਿਰੁੱਧ ਕੰਮ ਕੀਤਾ ਜਾਂਦਾ, ਲਿਖਿਆ ਜਾਂਦਾ। ਗਲੀ ਗਲਤੀ ਇੱਕ ਥਾਂ ਤੇ ਨਹੀਂ, ਗਲਤੀ ਬਹੁਤ ਥਾਵਾਂ ਤੇ ਕੀਤੀ ਜਾਂਦੀ ਆ ਤੇ ਇਹ ਸਾਜ਼ਿਸ਼ੀ ਤਰੀਕੇ ਨਾਲ ਕੀਤੀ ਜਾਂਦੀ ਆ। ਜੋ ਆ ਵਰਤਾਰਾ ਵਾਪਰਿਆ, ਇਹ ਅੱਜ ਸਾਡਾ ਮਨ ਦੁਖੀ ਹੋ ਰਿਹਾ ਕਿ ਇੰਨੀ ਵੱਡੀ ਗਿਣਤੀ 'ਚ ਜੇ ਸਾਹਿਤ ਚੰਗੇ ਤਰੀਕੇ ਨਾਲ ਛਪਿਆ ਹੁੰਦਾ ਤੇ ਕਿੰਨੇ ਲੋਕਾਂ ਕੋਲ ਜਾਂਦਾ, ਕਿੰਨੇ ਲੋਕ ਇਹਨੂੰ ਪੜ੍ਹਦੇ, ਕਿੰਨੀਆਂ ਪੀੜ੍ਹੀਆਂ ਇਹਨਾਂ ਗ੍ਰੰਥਾਂ ਨੂੰ ਪੜ੍ਹਦੀਆਂ। ਪਰ ਨਾ ਤਾਂ ਸਿੱਖਾਂ ਦਾ ਕੋਈ ਗ੍ਰੰਥ ਛਪਣ ਦਿੰਦੇ ਆ, ਜੇ ਕੋਈ ਛਪਣ ਵਾਸਤੇ ਮਜਬੂਰੀ ਵੀ ਬਣ ਜਾਂਦੀ ਹੈ, ਉਹਦੇ ਵਿੱਚ ਫਿਰ ਇਹ ਸਾਜ਼ਿਸ਼ਾਂ ਘੜਦੇ ਆ। ਇਹ ਸਾਜ਼ਿਸ਼ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਘੜੀ ਜਾ ਚੁੱਕੀ ਹੈ ਕਿ ਕਿਵੇਂ ਕਰਕੇ ਅਸੀਂ ਇਸ ਗ੍ਰੰਥ ਨੂੰ ਰੱਦੀ ਬਣਾਉਣਾ, ਕਿਵੇਂ ਕਰਕੇ ਇਸ ਗ੍ਰੰਥ ਨੂੰ ਗਾਲਣਾ। ਇਹ ਸਾਜ਼ਿਸ਼ ਅੱਜ ਦੀ ਨਹੀਂ, ਇਹ ਪੁਰਾਣੀ ਆ। ਤੇ ਸਾਨੂੰ ਸਿੱਖ ਵਿਦਿਆਰਥੀਆਂ ਨੂੰ ਸੋਚਣਾ ਚਾਹੀਦਾ, ਜੇ ਅਸੀਂ ਆਪਣੀਆਂ ਯੂਨੀਵਰਸਿਟੀਆਂ ਦੇ ਵਿੱਚ ਅੱਜ ਖੜੇ ਆ, ਆਪਣੀ ਗੱਲ ਨਹੀਂ ਕਰਾਂਗੇ, ਇਹਨਾਂ ਚੀਜ਼ਾਂ ਦਾ ਧਿਆਨ ਨਹੀਂ ਰੱਖਾਂਗੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸਾਡੇ ਧਾਰਮਿਕ ਗ੍ਰੰਥਾਂ ਦੇ ਉੱਤੇ ਇਹਦੇ ਤੋਂ ਵੀ ਮਾਰੂ ਹਮਲੇ ਹੋਣਗੇ।
ਭਾਈ ਕਾਹਨ ਸਿੰਘ ਜੀ ਪਾਤਸ਼ਾਹ ਜੀ ਤਿਨਾਂ ਦੀ ਰਚਨਾ, ਜਿਹਦੇ ਵਿੱਚ ਕੁਝ ਗਲਤੀਆਂ ਹੋਣ ਕਰਕੇ ਸਤਿਗੁਰੂ ਪਾਤਸ਼ਾਹ ਜੀ ਉਹ ਉਸ ਮਹਾਨ ਕੋਸ਼ ਦੀਆਂ ਪੋਥੀਆਂ ਨੂੰ ਪਾਤਸ਼ਾਹ ਜੀ ਟੋਆ ਕੱਢ ਕਰਕੇ ਦਬਾ ਦੇਣ ਦੀ ਪਾਤਸ਼ਾਹ ਜੀ ਯੂਨੀਵਰਸਿਟੀ ਵੱਲੋਂ ਵੱਡੀ ਭੁੱਲ ਕੀਤੀ ਗਈ, ਜੋ ਪਾਤਸ਼ਾਹ ਜੀ ਸਮੂਹ ਸਿੱਖ ਸੰਗਤਾਂ ਦੇ ਧਿਆਨ ਵਿੱਚ ਪਹੁੰਚਣ ਤੇ ਸਤਿਗੁਰੂ ਪਾਤਸ਼ਾਹ ਸਮੁੱਚੀਆਂ ਸਿੱਖ ਸੰਸਥਾਵਾਂ ਸੰਗਤਾਂ ਅਤੇ ਪਾਤਸ਼ਾਹ ਸੰਸਥਾਵਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਪ੍ਰਬੰਧਕ ਜਨ ਮੌਕੇ ਉੱਪਰ ਪਹੁੰਚੇ ਹਨ। ਸਤਿਗੁਰੂ ਪਾਤਸ਼ਾਹ ਜੀ ਉਹ ਇਸ ਮਹਾਨ ਕੋਸ਼ ਦੀਆਂ ਪੋਥੀਆਂ ਨੂੰ ਪਾਤਸ਼ਾਹ ਜੀ ਮਾਨ ਮਰਿਆਦਾ ਨਾਲ ਸੇਵਾ ਸੰਭਾਲ ਕਰਨ ਵਾਸਤੇ ਸਤਿਗੁਰੂ ਪਾਤਸ਼ਾਹ ਜੀ ਸੰਗਤਾਂ ਦੀ ਇਕੱਤਰਤਾ ਹੋਈ ਹੈ। ਅਰਦਾਸ ਬੇਨਤੀ ਦਰ ਪ੍ਰਵਾਨ ਕਰਦੇ ਹਾਂ। ਮਹਾਨ ਕੋਸ਼ ਦੀਆਂ ਇਹਨਾਂ ਪੋਥੀਆਂ ਨੂੰ ਪਾਤਸ਼ਾਹ ਜੀਓ ਮਾਨ ਮਰਿਆਦਾ ਦੇ ਨਾਲ ਗੁਰਮਤਿ ਅਨੁਸਾਰ ਸਤਿਗੁਰੂ ਪਾਤਸ਼ਾਹ ਜੀ ਦੀ ਸੇਵਾ ਸੰਭਾਲ ਵਿਖੇ ਪਟਿਆਲਾ ਯੂਨੀਵਰਸਿਟੀ ਤੋਂ ਗੋਇੰਦਵਾਲ ਸਾਹਿਬ ਵਿਖੇ ਲਿਜਾ ਕਰਕੇ ਸੇਵਾ ਸੰਭਾਲ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਕਿਰਪਾ ਕਰੋ ਪਾਤਸ਼ਾਹ ਜੀ, ਸਾਨੂੰ ਸਿੱਖ ਬੁੱਧੀ ਜੀਵਾਂ ਤੇ ਰਹਿਮਤ ਕਰਕੇ ਪਾਤਸ਼ਾਹ ਸਾਡੇ ਅੰਦਰ ਸ਼ਰਧਾ ਭਾਵਨਾ ਪੈਦਾ ਕਰੋ, ਸਾਡੇ ਅੰਦਰ ਪਿਆਰ ਪੈਦਾ ਹੋਵੇ ਗੁਰਬਾਣੀ ਪ੍ਰਤੀ, ਗੁਰਬਾਣੀ ਦਾ ਸਤਿਕਾਰ ਪ੍ਰਤੀ। ਸਤਿਗੁਰ ਪਾਤਸ਼ਾਹ ਭੁੱਲਣਹਾਰ ਅਨਪੱਕ ਜੀਵ ਪਾਤਸ਼ਾਹ ਬਖਸ਼ਦਿਆਂ ਹੋਇਆਂ ਸੁਮਤ ਬਖਸ਼ੋ, ਸੋਝੀ ਬਖਸ਼ੋ, ਪੈ ਭਾਵਨੀ ਬਖਸ਼ਿਸ਼ ਕਰੋ ਸਤਿਗੁਰ ਪਾਤਸ਼ਾਹ ਜੀਓ। ਰਹਿਮਤ ਵਰਤਾਉਣੀ ਤਰਸ ਕਰਨਾ ਕਿਰਪਾ ਕਰਦਿਆਂ ਸਤਿਗੁਰ ਪਾਤਸ਼ਾਹ ਜੀ ਪੋਥੀਆਂ ਦੀ ਸੇਵਾ ਸੰਭਾਲਣ ਦੀ ਆਗਿਆ ਅਸੀਸ ਬਖਸ਼ੋ। ਨਾਨਕ ਨਾਮ ਚੜ੍ਹਦੀ ਕਲਾ ਤੇਰੇ।
ਭਾਵੇਂ ਸਰਬੱਤ ਦਾ ਭਲਾ।
ਤੁਸੀਂ ਇੱਕ ਜਣਾ ਇੱਧਰ ਆ ਜਾਓ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਹੈਲੋ, ਹਾਂ ਹਾਂ, ਦੇ ਦੇ, ਕੋਈ ਗੱਲ ਨਹੀਂ। ਹਾਂ, ਇੱਕ ਬੋਤਲ ਪਾ ਦੇ। ਇਹਨੂੰ ਕਹਿ ਦੀ ਕਿ ਰੱਸੀ ਇਹਨੂੰ ਕੱਟ ਲੈ।
ਇਹਨਾਂ ਨੇ ਸਾਨੂੰ ਨਿਆਂ ਨਹੀਂ ਕਹਿਣਾ, ਉੱਥੇ ਯੂਨੀਵਰਸਿਟੀ ਦੀ ਥਾਂ ਤੇ ਕੋਈ ਭਰੋਸਾ ਨਹੀਂ ਰੱਖੋ। ਜੇ ਹੈਗਾ ਸਮਾਂ ਮਾੜਾ ਜਿਹਾ ਕੋਸ਼ਿਸ਼ ਕਰ ਲਓ। ਇਹਨਾਂ ਦੀ ਮੈਂ ਬਹੁਤ।